ਹੁਸ਼ਿਆਰਪੁਰ 'ਚ ਬੀਤੀ ਦੇਰ ਰਾਤ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਹੁਸ਼ਿਆਰਪੁਰ ਦੇ ਵੱਖ-ਵੱਖ ਚੌਂਕਾਂ ਅਤੇ ਬੱਸ ਸਟੈਂਡ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਮੌਕੇ ਉਹਨਾਂ ਨਾਲ ਐਸਪੀਐਚ ਮਨੋਜ ਕੁਮਾਰ, ਡੀਐਸਪੀ ਸਿਟੀ ਅਮਰਨਾਥ ਸਮੇਤ ਹੋਰ ਵੀ ਥਾਣਿਆਂ ਦੇ ਐਸਐਚਓਜ਼ ਮੌਜੂਦ ਸਨ। ਇਸ ਦੌਰਾਨ ਪੁਲਿਸ ਵੱਲੋਂ ਜਿੱਥੇ ਅੱਧੀ ਰਾਤ ਤੱਕ ਖੁੱਲੀਆਂ ਹੋਈਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਸੜਕਾਂ ਤੇ ਆਵਾਰਾ ਘੁੰਮ ਰਹੇ ਵਿਅਕਤੀਆਂ ਨੂੰ ਵੀ ਤਾੜਨਾ ਕੀਤੀ ਤੇ ਚੇਤਾਵਨੀ ਦੇ ਕੇ ਛੱਡਿਆ। ਇਸ ਮੌਕੇ ਪੁਲਿਸ ਵੱਲੋਂ ਕੁਝ ਸ਼ੱਕੀਆਂ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ ਤੇ ਇਸ ਦੌਰਾਨ ਇੱਕ ਇਹ ਨਸ਼ੇ 'ਚ ਧੁੱਤ ਨੌਜਵਾਨ ਵੀ ਮਿਲਿਆ, ਜਿਸ ਨੂੰ ਕਿ ਪੁਲਿਸ ਵੱਲੋਂ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਕਿਹਾ ਕਿ ਇਸ ਤਰ੍ਹਾਂ ਦੀ ਅਚਨਚੇਤ ਚੈਕਿੰਗ ਭਵਿੱਖ ਵਿੱਚ ਵੀ ਜਾਰੀ ਰਹੇਗੀ ਤੇ ਅਜਿਹੀਆਂ ਚੈਕਿੰਗਾਂ ਦਾ ਇੱਕੋ ਇੱਕ ਉਦੇਸ਼ ਲੋਕਾਂ ਨੂੰ ਇਹ ਦੱਸਣਾ ਹੈ ਕਿ ਹੁਸ਼ਿਆਰਪੁਰ ਪੁਲਿਸ ਸਦੈਵ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਵਚਨਬੱਧ ਹੈ। ਉਹਨਾਂ ਕਿਹਾ ਕਿ ਰਾਤ ਸਮੇਂ ਸੜਕਾਂ ਤੇ ਅਵਾਰਾ ਘੁੰਮਦੇ ਵਿਅਕਤੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਤੇ ਪੁਲਿਸ ਦੇ ਸੈਂਕੜੇ ਹੀ ਜਵਾਨ ਅਤੇ ਅਫਸਰ ਰਾਤ ਸਮੇਂ ਸੜਕਾਂ ਤੇ ਡਿਊਟੀ ਤੇ ਤੈਨਾਤ ਰਹਿੰਦੇ ਨੇ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਤੁਹਾਡੇ ਵੱਲੋਂ ਰਾਤ ਆਪਣੇ ਅਫਸਰਸ ਨੂੰ ਨਾਲ ਲੈ ਕੇ ਅਚਨਚੇਤ ਸ਼ਹਿਰ ਦਾ ਦੌਰਾ ਕੀਤਾ ਗਿਆ ਹੈ, ਤਾਂ ਕੀ ਕੁਝ ਸਾਹਮਣੇ ਆਇਆ ਇਸ ਦੌਰਾਨ?
ਜੀ, ਅ, ਜਿਵੇਂ ਕਿ ਸਾਡੀ ਰੈਂਡਮ ਟਾਈਮ ਤੇ ਚੈਕਿੰਗ ਚੱਲਦੀ ਰਹਿੰਦੀ ਹੈਗੀ, ਕ- ਕਦੇ ਕਈ ਵਾਰੀ ਅਰਲੀ ਮਾਰਨਿੰਗ ਚੈਕਿੰਗ ਹੁੰਦੀਆਂ ਹੈਗੀਆਂ, ਕਈ ਵਾਰੀ ਲੇਟ ਨਾਈਟ ਚੈਕਿੰਗ ਹੁੰਦੀ ਹੈਗੀਆਂ, ਅਦਰਵਾਈਜ਼ ਈਵਨਿੰਗ 'ਚ ਸਾਡੀ ਸਪੈਸ਼ਲ ਨਾਕਾਬੰਦੀ ਹੁੰਦੀ ਹੈਗੀ। ਕੱਲ ਜਿਹੜਾ ਹੈਗਾ ਪੂਰਾ ਅ, ਇੱਕ ਕੋਆਰਡੀਨੇਟਡ ਆਪਰੇਸ਼ਨ ਸੀਗਾ, ਜਿੱਥੇ ਪੈਂਤੀ ਪੁਆਇੰਟਸ ਤੇ ਪੂਰੇ ਜ਼ਿਲ੍ਹੇ 'ਚ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਸਿਟੀ ਸੀਲਿੰਗ ਤੇ ਡਿਸਟ੍ਰਿਕਟ ਸੀਲਿੰਗ ਕੀਤੀ ਗਈ ਸੀਗੀ। ਤੇ ਇਹਦੇ ਦੌਰਾਨ ਮੈਂ ਵੀ ਡੀਐਸਪੀ ਸਿਟੀ ਤੇ ਐਸਪੀ ਹੈੱਡਕੁਆਟਰ, ਡੀਐਸਪੀ ਐਨਡੀਪੀਐਸ ਦੇ ਨਾਲ ਅ, ਮਿਲ ਕੇ ਸ਼ਹਿਰ 'ਚ ਅਸੀਂ ਕਈ ਥਾਵਾਂ ਤੇ ਸਰਪ੍ਰਾਈਜ਼ ਚੈਕਿੰਗਸ ਕੀਤੀਆਂ ਸੀਗੀਆਂ। ਕਾਫੀ ਬੰਦੇ ਜਿਹੜੇ ਹੈਗੇ ਸ਼ੱਕੀ ਸੀਗੇ, ਉਹ ਫੜੇ ਵੀ ਗਏ। ਕੁਝ ਲੋਕਾਂ ਨੂੰ ਪ੍ਰੀਵੈਂਟਿਵ ਵੀ ਕੀਤਾ ਗਿਆ, ਪ੍ਰੀਵੈਂਟਿਵ ਚ ਅਰੈਸਟ ਵੀ ਕੀਤਾ ਗਿਆ, ਕੁਝ ਨੂੰ ਵੈਰੀਫਾਈ ਕਰਕੇ ਛੱਡਿਆ ਗਿਆ। ਬੇਸਿਕ ਪਰਪਸ ਜਿਹੜਾ ਹੈਗਾ ਕਿ ਅਮ, ਜਿਹੜਾ ਅ, ਸ਼ਰਾਰਤੀ ਅਨਸਰ ਹੈਗਾ, ਕ੍ਰਿਮੀਨਲ ਐਲੀਮੈਂਟ ਹੈਗਾ, ਕੋਈ ਡਰੱਗ ਸਮਗਲਰ ਹੈਗਾ ਜਾਂ ਕੋਈ ਹੋਰ ਇਲੀਗਲ ਐਕਟੀਵਿਟੀ ਕਰਨ ਵਾਲਾ ਬੰਦਾ ਹੈਗਾ, ਉਹਨੂੰ ਇੱਕ ਸਰਪ੍ਰਾਈਜ਼ ਐਲੀਮੈਂਟ ਰਵੇ ਤੇ ਰੈਂਡਮ ਟਾਈਮਸ ਤੇ ਚੈਕਿੰਗ ਹੋਣ, ਸੋ that ਕਿ ਅ, ਉਹ ਅ, ਫੜਿਆ ਵੀ ਜਾਏ ਤੇ ਜਿਹੜਾ ਹੈਗਾ ਉਹ ਕਾਨੂੰਨ ਤੇ ਪੁਲਿਸ ਦਾ ਡਰ ਬਣਿਆ ਰਹੇ ਜਿਹੜੇ ਸ਼ਰਾਰਤੀ ਲੋਕ ਹੈਗੇ। ਐਟ the same time ਜਿਹੜੇ ਜਿਹੜੇ ਸ਼ਹਿਰਦਾਰ ਲੋਕ ਹੈਗੇ, ਜਿਹੜੇ ਉਹ ਜਦੋਂ ਪੁਲਿਸ ਦੀ ਪ੍ਰੈਜ਼ੈਂਸ ਦੇਖਦੇ ਹੈਗੇ ਓਡ ਆਵਰਸ ਤੇ ਵੀ, ਅਲੱਗ-ਅਲੱਗ ਥਾਵਾਂ ਤੇ ਵੀ, ਤੇ ਉਹਨਾਂ 'ਚ ਇੱਕ ਕੌਨਫੀਡੈਂਸ ਬਿਲਡਿੰਗ ਦਾ ਕੰਮ ਵੀ ਇਸ ਚੀਜ਼ ਤੋਂ ਹੁੰਦਾ ਹੈਗਾ। ਤੇ ਇਸ ਤਰੀਕੇ ਦੀ ਚੈਕਿੰਗ, ਸਰਪ੍ਰਾਈਜ਼ ਚੈਕਿੰਗ ਸਦੀ ਅਸੀਂ ਕਰਦੇ ਰਵਾਂਗੇ ਤੇ ਐਟਲੀਸਟ ਵੀਕ 'ਚ ਅ, ਦੋ ਜਾਂ ਤਿੰਨ ਵਾਰ ਲੇਟ ਨਾਈਟ ਚੈਕਿੰਗ ਜਿਹੜਾ ਹੈਗੇ ਬਾਕੀ ਸਾਰੇ ਅਫਸਰਾਂ ਦੇ ਨਾਲ ਅਸੀਂ ਕਰਿਆ ਕਰਾਂਗੇ। ਇਸ ਤੋਂ ਇਲਾਵਾ ਅਦਰਵਾਈਜ਼ ਨਾਈਟ ਡੋਮੀਨੇਸ਼ਨ 'ਚ ਸਾਡੇ ਦੋ ਡੀਐਸਪੀ ਰਾਤ ਨੂੰ ਹਮੇਸ਼ਾ ਹੀ ਹੁੰਦੇ ਹੈਗੇ। ਉਸ ਤੋਂ ਇਲਾਵਾ ਪੰਜ ਇੰਸਪੈਕਟਰ, ਸਬ ਇੰਸਪੈਕਟਰ ਰਾਤ ਨੂੰ ਹੁੰਦੇ ਹੈਗੇ। ਲਗਭਗ ਢਾਈ ਸੌ ਪੁਲਿਸ ਮੁਲਾਜ਼ਮ ਜਿਹੜੇ ਹੈ, ਅਸੀਂ ਰਾਤ ਨੂੰ ਪੈਂਤੀ ਲੋਕੇਸ਼ਨਸ ਤੇ ਅਲੱਗ-ਅਲੱਗ ਬਦਲ-ਬਦਲ ਕੇ ਉਹ ਨਾਈਟ ਚੈਕਿੰਗ ਵਾਸਤੇ ਲਾਉਂਦੇ ਹੈਗੇ। ਇਸ ਤੋਂ ਇਲਾਵਾ ਹੁਣ ਸਾਰੇ ਜੀਓਸ ਤੇ ਬਾਕੀ ਲੋਕਾਂ ਨੂੰ ਵੀ ਅਸੀਂ ਹਫਤੇ 'ਚ ਦੋ ਵਾਰੀ ਰੈਂਡਮ ਚੈਕਿੰਗਸ, ਜਿੱਦਾਂ ਲੇਟ ਨਾਈਟ ਤੱਕ ਕਰ ਲਿਆ, ਅਰਲੀ ਮਾਰਨਿੰਗ ਕਰ ਲਿਆ, ਉਹ ਕਿਆ ਕਰਾਂਗੇ, ਸੋ that ਕਿ ਲੋਕਾਂ ਦੇ ਕੌਨਫੀਡੈਂਸ ਬਿਲਡਿੰਗ ਹੁੰਦੀ ਹੈ।
ਸਰ, ਕਿਸੇ ਤਰ੍ਹਾਂ ਦੀ ਬਰਾਮਦਗੀ ਵੀ ਹੋਈ ਹੈ ਜਿਹਨਾਂ ਨੂੰ ਅਰੈਸਟ ਕੀਤਾ ਗਿਆ?
ਵੱਖਰੇ ਵੱਖਰੇ ਲੋਕ ਫੜੇ ਸੀਗੇ। ਇੱਕ, ਅ, ਇੱਕ ਡਰੱਗ ਐਡਿਕਟ ਵੀ ਫੜਿਆ ਸੀਗਾ ਰਾਤ ਨੂੰ, ਜਿਹੜਾ ਹੈਗਾ, ਤੇ ਉਹਨੂੰ ਐਜ਼ ਪਰ ਦੀ ਪ੍ਰੋਸੀਜਰ ਭਰਤੀ ਕਰਾਇਆ ਜਾਏਗਾ। ਬਾਕੀ ਲੋਕ ਜਿਹੜੇ ਸੀਗੇ, ਉਹਨਾਂ ਦੀ ਸਰਚ ਵਗੈਰਾ ਵੀ ਕੀਤੀ ਗਈ ਤੇ ਕਾਫੀ ਲੋਕਾਂ ਨੂੰ ਚੈੱਕ ਕਰਵਾਇਆ ਗਿਆ, ਕਾਫੀ ਲੋਕਾਂ ਦੇ ਕਲੰਦਰੇ ਪ੍ਰੀਵੈਂਟਿਵ ਐਕਸ਼ਨ 'ਚ ਦਿੱਤੇ ਗਏ ਹੈਗੇ।
ਜਿਵੇਂ ਕਿ ਸਰ, ਤੁਸੀਂ ਰਾਤ ਚੈਕਿੰਗ ਵੀ ਕੀਤੀ ਹੈ, ਤਾਂ ਇੱਕ ਬੱਸ ਸਟੈਂਡ ਨਜ਼ਦੀਕ ਸ਼ਰਾਬ ਦੇ ਠੇਕੇ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਸੀ। ਆਲਮੋਸਟ ਉਹ ਸਾਰੇ ਠੇਕਿਆਂ ਦੇ ਬਾਹਰ ਦੇਖੀ ਜਾ ਸਕਦੀ ਹੈ ਕਿ ਸ਼ਰਾਬ ਦੇ ਠੇਕੇਦਾਰ ਆ ਜਿਹੜਾ ਸ਼ਰਾਬ ਵੇਚਦੇ ਤਾਂ ਉਹਨਾਂ ਦੇ ਬਾਹਰ ਹੀ ਪੀਣ ਲੱਗ ਜਾਂਦੇ ਨੇ ਲੋਕ।
ਦੇਖੋ ਦੇਖੋ, ਬਿਲਕੁਲ ਹਾਂ, ਮੈਂ ਜਿਹੜੀ ਚੀਜ਼ ਦੇਖੀ, ਉਹ ਜਦੋਂ ਪੁਲਿਸ ਪਹੁੰਚੀ ਉਦੋਂ ਸਾਰੇ ਲੋਕ ਭੱਜ ਗਏ ਉੱਥੋਂ, but at the same time ਉਹਨੂੰ ਵਾਰਨ ਕਰ ਦਿੱਤਾ ਗਿਆ ਹੈਗਾ ਕਿ ਸ਼ਰਾਬ ਦੇ ਠੇਕੇ ਦੇ ਬਾਹਰ ਖੁੱਲ੍ਹੇਆਮ ਸ਼ਰਾਬ ਪਿਲਾਉਣਾ ਜਿਹੜਾ ਹੈਗਾ ਉਹ ਗੈਰ ਕਾਨੂੰਨੀ ਹੈਗਾ, ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਜੇਕਰ ਇਸ ਤਰੀਕੇ ਦੀ ਹਰਕਤ ਹੁੰਦੀ ਹੈਗੀ ਤੇ ਉਹਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਜਾਏਗਾ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਚੇਤਾਵਨੀ ਵੀ ਦਿੱਤੀ।
ਜਿਹੜੇ ਲੋਕ ਹੈਗੇ ਪਬਲਿਕ ਦੇ, ਉਹ ਵੀ ਜਿਹੜੇ ਹੈਗੇ ਉਹਨਾਂ ਨੂੰ ਅਲਾਉ ਨਹੀਂ ਹੈਗਾ ਕਿਸੇ ਤਰੀਕੇ ਨਾਲ। ਉਹਦਾ ਇੱਕ ਕ੍ਰਾਈਟੇਰੀਆ ਹੁੰਦਾ ਹੈਗਾ ਕਿ ਇੱਕ ਬੰਦ ਕੈਂਪਸ ਹੁੰਦਾ ਹੈਗਾ ਜਿਹਦੇ ਅੰਦਰ ਬੈਠ ਕੇ ਕੋਈ ਸ਼ਰਾਬ ਪੀ ਸਕਦਾ ਜਾਂ ਆਪਣੇ ਘਰੇ ਜਾ ਕੇ ਸ਼ਰਾਬ ਪੀ ਸਕਦਾ। ਨਾ ਗੱਡੀ 'ਚ ਸ਼ਰਾਬ ਪੀਣੀ ਅਲਾਉ ਹੈਗੀ ਕਿਸੇ ਨੂੰ, ਨਾ ਗੱਡੀ ਚਲਾਉਂਦੇ ਹੋਏ ਪੀਣੀ ਅਲਾਉ ਹੈਗੀ, ਨਾ ਪਬਲਿਕ ਪਲੇਸ ਤੇ ਓਪਨ ਥਾਵਾਂ ਤੇ ਅਲਾਉ ਹੈਗੀ। ਇਸ ਕਰਕੇ ਅਸੀਂ ਬਾਕੀ ਥਾਵਾਂ ਤੇ ਆ ਰੈਂਡਮ ਚੈੱਕ ਵੀ ਕਰਵਾਵਾਂਗੇ। ਜੇਕਰ ਇਸ ਤਰੀਕੇ ਦੀ ਚੀਜ਼ ਸਾਹਮਣੇ ਆਉਂਦੀ ਹੈ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। Thank you, ਜੈ ਹਿੰਦ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.